ਅਣਖ ਨਾਲ ਤੇ ਲੋਕਾਂ ਦੇ ਕੰਮਾਂ ਕਾਰਾਂ ਲਈ, ਲੋਕਾਂ ਦੇ ਜਿਹੜੇ ਕਿ ਲੇਖੇ ਲੱਗੇ ਵੱਡੇ।
ਲੈ ਕੇ ਜਿਹੜਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਗੋਲੀ ਮਾਰ
ਨਹੀਂ, ਬਹੁਤ ਮਾੜੀ ਗੱਲ ਹੈ। ਮੈਂ ਹੈਰਾਨ ਹੈ ਕਿ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਉਸ ਪਾਸੇ ਧਿਆਨ ਨਹੀਂ ਦੇ ਰਹੀ।
ਕੇ।
ਦੇਖੋ, ਸ਼ਰੇਆਮ ਪੰਜਾਬ ਦੇ ਵਿੱਚ ਹਰ ਹਫਤੇ ਕਤਲ ਹੋਏ ਜਾ ਰਹੇ ਹੈ, ਪਰ ਇਹ ਤੇ ਕਤਲ ਨਹੀਂ ਹੈ, ਇਹ ਤਾਂ ਫਿਰੌਤੀ ਦਾ ਕਤਲ ਆ। ਜਿਸ ਬੰਦੇ ਨੇ ਗੋਲੀ ਮਾਰੀ ਹੈ, ਉਹ ਬੰਦੇ ਦੇ ਕੋਲ ਤਾਂ ਪੈਸਾ ਵੀ ਨਹੀਂ ਸੀ ਬੰਦੂਕ ਖਰੀਦਣ ਦਾ, ਅਸਲਾ ਖਰੀਦਣ ਦਾ। ਸ਼ਰੇਆਮ ਸਾਰਿਆਂ ਨੂੰ ਪਤਾ ਹੈ ਕਿ ਹਕੀਕਤ ਕੀ ਹੈ। ਸੁਖਵਿੰਦਰ ਦੀ ਬੰਦੂਕ ਪੰਚਾਇਤੀ ਇਲੈਕਸ਼ਨ ਦੇ ਵਿੱਚ ਜਮ੍ਹਾਂ ਕਰਾਈ ਗਈ। ਉਹਦੇ ਬਾਅਦ, ਇਲੈਕਸ਼ਨ ਤੋਂ ਬਾਅਦ ਜਦ ਉਹਨੇ ਡਿਮਾਂਡ ਕੀਤੀ ਕਿ ਮੈਨੂੰ ਆਪਣਾ ਅਸਲਾ ਤਾਂ ਵਾਪਸ ਦੇ ਦਿਓ, ਉਹ ਤਾਂ ਦੇਣ ਤੋਂ ਦੂਰ ਦੀ ਗੱਲ, ਉਹਦਾ ਲਾਇਸੈਂਸ ਹੀ ਕੈਂਸਲ ਕਰਤਾ। ਤੇ ਇਸ ਕਰਕੇ ਇਹ ਜੋ ਅੰਦੋਲਨ ਚੱਲ ਰਿਹਾ, ਇਹ ਸਹੀ ਅੰਦੋਲਨ ਹੈ। ਔਰ ਮਾਤਾ ਜੀ ਨੂੰ ਮੈਂ ਮਿਲ ਕੇ ਆਇਆ, ਮਾਤਾ ਜੀ ਨਾਲ ਬਹਿ ਕੇ ਆਇਆ ਔਰ ਮੈਂ ਮਾਤਾ ਜੀ ਨੂੰ ਵਿਸ਼ਵਾਸ ਦਿਲਾਇਆ ਕਿ ਜੇ ਅਗਲੇ ਚੌਵੀ ਘੰਟੇ ਦੇ ਵਿੱਚ, ਅੜਤਾਲੀ ਘੰਟੇ ਦੇ ਵਿੱਚ ਜੇ ਪੰਜਾਬ ਸਰਕਾਰ ਕੋਈ ਕੰਮ ਨਹੀਂ ਕਰਦੀ, ਤੇ ਫਿਰ ਇਹਨਾਂ ਦੇ ਵੱਲੋਂ ਇੱਕ ਅਰਜ਼ੀ ਲੈ ਕੇ ਮੈਂ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਨਾਲ ਗੱਲ ਕਰਾਂਗੇ ਔਰ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਇਹਨਾਂ ਦੇ ਵਾਸਤੇ, ਪਰਿਵਾਰ ਵਾਸਤੇ ਇੱਕ ਸੀਬੀਆਈ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਸਰ ਹੈਗੇ ਜਿਹੜੀ ਜਾਂਚ ਦੇ ਵਿੱਚ ਵੀ ਹੈਗਾ, ਇਨਕੇ ਇੱਥੋਂ ਦੇ ਵਿਧਾਇਕ ਦਾ ਨਾਮ ਲਿਆ ਜਾ ਰਿਹਾ ਹੈਗਾ, ਨਾਮਜ਼ਦ ਕਰਨ ਨੂੰ ਲੈ ਕੇ ਵੀ ਇਨਕੇ ਆਨਾਕਾਨੀ ਕੀਤੀ ਜਾ ਰਹੀ, ਕਿਵੇਂ ਦੇਖਦੇ ਸਰ?
ਦੇਖੋ, ਕਈ ਵਾਰ ਨਾ ਐਫ ਆਈ ਆਰ ਦਰਜ ਹੁੰਦੀ ਹੈ ਔਰ ਐਫ ਆਈ ਆਰ ਦੇ ਵਿੱਚ ਇਨਕੁਆਇਰੀ ਕਰਨ ਤੋਂ ਬਾਅਦ ਜੋ ਬੇਕਸੂਰ ਹੈ, ਉਹਦਾ ਨਾਮ ਕੱਢਿਆ ਜਾਂਦਾ ਹੈ। ਤੇ ਮੈਂ ਤਾਂ ਐਮ ਐਲ ਏ ਸਾਹਿਬ ਨੂੰ ਇਹੀ ਬੇਨਤੀ ਕਰ ਸਕਦਾ ਕਿ ਇਨਕੁਆਇਰੀ ਹੋਣ ਦੇ ਤੇਰੇ ਖਿਲਾਫ, ਜੇ ਤੂੰ ਬੇਕਸੂਰ ਹੈ ਤੂੰ ਨਿਕਲ ਜਾਊਗਾ, ਜੇ ਤੂੰ ਬੇਕਸੂਰ ਨਹੀਂ ਹੈ ਤੇ ਫਿਰ ਤੂੰ ਵੈਸੇ ਹੀ ਫਸਣਾ ਹੈ। ਤੇ ਇਹ ਜੋ ਗੱਲਾਂ ਹਨ ਕਿ ਤੁਸੀਂ ਲੋਕਾਂ ਨੂੰ ਇੰਨਾ ਤੰਗ ਕਰਤਾ। ਅੱਜ ਪੰਜਾਬ ਦਾ ਹਾਲ ਕੀ ਹੈ? ਅੱਜ ਮੇਰੇ ਤੋਂ ਪਹਿਲਾਂ ਇੱਕ ਬੁਲਾਰਾ ਕਹਿ ਕੇ ਗਿਆ ਸੀ ਕਿ ਜੀ ਸਾਡੇ ਸਾਰਿਆਂ ਨੂੰ ਉੱਠਣਾ ਚਾਹੀਦਾ ਪੰਜਾਬ ਨੂੰ ਬਚਾਉਣ ਵਾਸਤੇ। ਇਹੀ ਤਾਂ ਲੋਕ ਹੈ ਜਿਨ੍ਹਾਂ ਨੇ ਨਾਰਾ ਦਿੱਤਾ ਸੀ ਚਾਰ ਸਾਲ ਪਹਿਲਾਂ। ਤੁਹਾਡਾ ਮੌਜੂਦਾ ਐਮਐਲਏ ਸਾਹਿਬ ਚਾਰ ਸਾਲ ਪਹਿਲੇ ਕੀ ਕਰਦੇ ਸੀ? ਔਰ ਅੱਜ ਜੋ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ, ਪੰਜ ਕਿੱਲਿਆਂ ਦੇ ਵਿੱਚ ਉਹ ਆਪਣੇ ਘਰ ਬਣਾ ਰਹੇ ਹੈ। ਕਿੱਥੇ ਆਇਆ ਇਹ? ਤੇ ਇਸ ਕਰਕੇ ਉਹਨਾਂ ਨੂੰ ਆਪਣੀ ਅੰਦਰ ਦੇਖਣੀ ਚਾਹੀਦੀ ਹੈ। ਜੋ ਇਹ ਹੱਤਿਆ ਹੋਈ ਹੈ ਸੁਖਵਿੰਦਰ, ਬਹੁਤ ਗਲਤ ਹੈ ਔਰ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਮੈਂ ਇਸ ਪਰਿਵਾਰ ਨਾਲ ਖੜ੍ਹਿਆ, ਭਾਰਤੀ ਜਨਤਾ ਪਾਰਟੀ ਇਸ ਪਰਿਵਾਰ ਨਾਲ ਖੜੀ ਹੈ। ਸਮੁੱਚੀ ਪਾਰਟੀਆਂ, ਚਾਹੇ ਅਕਾਲੀ ਦਲ ਬਾਦਲ ਹੋਵੇ, ਚਾਹੇ ਦੂਜੀ ਪਾਰਟੀਆਂ ਹੋਣ, ਆਪਾਂ ਸਾਰੇ ਮਿਲ ਕੇ ਇਸ ਗੱਲ ਨੂੰ ਸਿਰੇ ਚੜਾਵਾਂਗੇ ਔਰ ਇਹਨਾਂ ਨੂੰ ਇਨਸਾਫ ਦਿਲਾਵਾਂਗੇ।
Thank you.
ਸਰੀਰ ਦਾ ਮਰਨ ਅਣਖ ਨਾਲ ਤੇ ਲੋਕਾਂ ਦੇ ਕੰਮਾਂ ਕਾਰਾਂ ਲਈ, ਲੋਕਾਂ ਦੇ ਜਿਹੜੇ ਕਿ ਲੇਖੇ ਲੱਗੇ। ਵੱਡੇ ਵੱਡੇ ਅਮੀਰ ਬੰਦੇ ਨੇਗੇ, ਮੌਤ ਉਹਨਾਂ ਨੂੰ ਵੀ ਆਈ ਆ, ਪਰ ਅੱਜ ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ। ਔਰੰਗਜ਼ੇਬ ਵਰਗੇ ਨੇ ਜਿਹਨੇ ਕੋਈ ਮੜੀ ਤੇ ਕੋਈ ਜੀਵਾ ਬਦਲਣਾ ਰਿਹਾ। ਸਾਡੇ ਜਿਨ੍ਹਾਂ ਨੇ ਜ਼ੁਲਮ ਦੇ ਨਾਲ ਟੱਕਰ ਲਈ, ਉਹਨਾਂ ਨੂੰ ਅਸੀਂ ਯਾਦ ਰੱਖਦੇ ਹਾਂ। ਮੁਗਲਾਂ ਦੀ ਗੱਲ ਪੱਟੀ, ਅੰਗਰੇਜ਼ਾਂ ਸਮੇਂ ਸਾਡੇ ਵੱਡੀਆਂ ਵੱਡੀਆਂ ਸ਼ਹੀਦਾਂ ਦਿੱਤੇ, ਉਹਨਾਂ ਨੂੰ ਅਸੀਂ ਯਾਦ ਰੱਖਦੇ ਹਾਂ। ਜਿਹੜਾ ਵੀ ਬੰਦਾ ਕੁਰਬਾਨੀ ਦੇ ਕੇ ਜਾਂਦਾ ਹੈ, ਜਿਹੜਾ ਬੰਦਾ ਸਿਸਟਮ ਨਾਲ ਲੜ ਕੇ ਕੁਰਬਾਨੀ ਦੇ ਕੇ ਜਾਂਦਾ ਹੈ, ਤਾਂ ਸਾਨੂੰ ਲੋਕਾਂ ਨੂੰ ਵੀ ਕੁਰਬਾਨੀ ਯਾਦ ਰੱਖਣੀ ਚਾਹੀਦੀ ਹੈ ਭਰਾਵੋ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ।